ਸਭ ਨੂੰ ਸਤਿ ਸ੍ਰੀ ਅਕਾਲ ਜੀ। J D ਅੱਠ ਸੌ ਤੇਰਾਂ ਵਿੱਚ ਸਭ ਦਾ welcome. ਇਸ ਵੀਡੀਓ ਵਿੱਚ ਤੁਹਾਨੂੰ ਬਰਸਾਤ ਦੇ ਮੌਸਮ ਵਿੱਚ ਵੀ ਭਿੰਡੀਆਂ ਦੇ ਪੌਦੇ ਖਰਾਬ ਹੋਣ ਤੋਂ ਬਚਾਉਣ ਅਤੇ ਭਿੰਡੀਆਂ ਦੀ ਭਰਵੀਂ ਫਸਲ ਲੈਣ ਦਾ ਤਰੀਕਾ ਦੱਸ ਰਿਹਾ ਹਾਂ। ਇਹ ਦੇਖ ਸਕਦੇ ਹੋ ਤੁਸੀਂ, ਕਿਉਂਕਿ ਬਰਸਾਤਾਂ ਦੇ ਵਿੱਚ ਆਮ ਤੌਰ ਤੇ ਪੌਦੇ ਖਰਾਬ ਹੋ ਜਾਂਦੇ ਆ। ਦੇਖੋ, ਪੌਦਾ ਬੁੱਝ ਜਿਹਾ ਹੋਇਆ ਉੱਪਰੋਂ, ਇਹ ਆਪਾਂ ਦੇਖ ਸਕਦੇ ਹਾਂ। ਆਹ ਦੇਖੋ, ਇਹ ਵੀ ਪੌਦਾ ਉੱਪਰੋਂ ਬੁੱਝ ਹੋਇਆ। ਇਹ ਪੈਦਾਵਾਰ ਇਹਨਾਂ ਦੀ ਘਟ ਜਾਂਦੀ ਹੈ ਔਰ ਫਲ ਵੀ ਦਾਗੀ ਆਉਣਾ ਸ਼ੁਰੂ ਹੋ ਜਾਂਦਾ।
ਮਾੜਾ ਜਿਹਾ ਪਿਆ।
ਸੋ ਇਹਨਾਂ ਨੂੰ ਆਪਾਂ ਚਾਰ ਪੰਜ ਇੰਚ ਥੱਲਿਓਂ ਛੱਡ ਕੇ ਉੱਪਰੋਂ ਇਹਨਾਂ ਦੀ ਕਟਿੰਗ ਕਰ ਦੇਣੀ ਆ। ਇੱਦਾਂ ਆਪਾਂ ਕਟਿੰਗ ਕਰ ਦੇਣੀ ਆ, ਥੱਲੇ ਚਾਰ ਪੰਜ ਇੰਚ ਛੱਡ ਕੇ ਕਟਿੰਗ ਕਰ ਦਾਂਗੇ। ਪੱਤੇ ਜੋ ਚੌੜੇ ਖਰਾਬ ਆ, ਉਹ ਵੀ ਆਪਾਂ ਕੱਟ ਲਵਾਂਗੇ।
ਹੋ ਗਈ।
ਆਹ ਦੇਖੋ, ਆਹ ਵੀ ਬੁੱਝ ਆ, ਇਹ ਵੀ ਆਪਾਂ ਕੱਟ ਲਵਾਂਗੇ।
ਨਹੀਂ ਆ ਰਿਹਾ ਵਿੱਚ। ਨਹੀਂ।
ਇਹਦਾ ਵੀ ਫਲ ਹੁਣ ਦੇਖੋ ਖਰਾਬ ਹੋਣਾ ਸ਼ੁਰੂ ਹੋ ਗਿਆ, ਭਿੰਡੀ ਮੁੜ ਗਈ ਆ ਉੱਪਰੋਂ ਵੀ, ਸਾਈਜ਼ ਵੀ ਛੋਟਾ। ਇੱਦਾਂ ਆਪਾਂ ਜਿਹੜਾ ਵੀ ਪੌਦਾ ਖਰਾਬ ਹੋ ਜੇ, ਫਲ ਘੱਟ ਜੇ, ਬੁੱਝ ਹੋ ਜੇ, ਫਲ ਖਰਾਬ ਹੋਣਾ ਸ਼ੁਰੂ ਹੋ ਜੇ, ਉਹ ਆਪਾਂ ਉੱਪਰੋਂ ਕਟਿੰਗ ਕਰ ਦੇਣੀ ਆ। ਦੇਖੋ, ਕੁਝ ਦਿਨ ਪਹਿਲੇ ਮੈਂ ਕਟਿੰਗ ਕੀਤੀ ਸੀ ਉੱਪਰੋਂ, ਤੇ ਆਹ ਥੱਲੇ ਦੇਖੋ ਕਿੰਨੀਆਂ ਬ੍ਰਾਂਚਾਂ ਨਿਕਲ ਆਈਆਂ ਹੋਰ। ਇਹ ਦੇਖ ਸਕਦੇ ਹੋ ਤੁਸੀਂ, ਚਾਰ ਪੰਜ ਇੰਚ ਛੱਡ ਕੇ ਉੱਪਰੋਂ ਆਪਾਂ ਕਟਿੰਗ ਕਰ ਦੇਣੀ ਆ ਔਰ ਥੱਲੇ ਇਹਦੀਆਂ ਦੇਖੋ ਕਈ ਕਈ ਬ੍ਰਾਂਚਾਂ ਨਿਕਲਦੀਆਂ, ਦੇਖ ਸਕਦੇ ਹੋ। ਕੁਝ ਦਿਨ ਪਹਿਲੇ ਮੈਂ ਕੀਤੇ ਸੀ, ਕਿਉਂਕਿ ਜਿਹੜਾ ਵੀ ਪੌਦਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਫਲ ਬੰਦ ਹੋ ਜਾਏ ਜਾਂ ਬੁੱਝ ਹੋਣਾ ਸ਼ੁਰੂ ਹੋ ਜਾਏ, ਉਹ ਮੈਂ ਕਟਿੰਗ ਕਰ ਦਿੰਦਾ। ਆਹ ਦੇਖੋ, ਜੋ ਪਹਿਲੇ ਕਟਿੰਗ ਕੀਤੇ ਹੋਏ ਆ, ਉਹਨਾਂ ਦੀਆਂ ਦੇਖੋ ਪੰਗਾਰਾਂ ਨਿਕਲ ਆਈਆਂ। ਦੇਖੋ ਕਿੰਨੀਆਂ ਕਿੰਨੀਆਂ ਟਾਹਣੀਆਂ ਨਿਕਲੀਆਂ ਸਾਈਡਾਂ ਤੇ। ਉਹ ਪਹਿਲੇ ਦੇ ਮੁਕਾਬਲੇ ਵੀ ਦੋ ਦੋ ਤਿੰਨ ਤਿੰਨ ਬ੍ਰਾਂਚਾਂ ਨਿਕਲੀਆਂ। ਸੋ ਇਹਨਾਂ ਨੂੰ ਫਲ ਵੀ ਭਰਵਾਂ ਲੱਗੂਗਾ। ਸੋ ਇੱਦਾਂ ਆਪਾਂ ਇਹਨਾਂ ਦੀ ਕਟਿੰਗ ਕਰ ਲੈਣੀ ਆ। ਦੇਖ ਸਕਦੇ ਹੋ ਤੁਸੀਂ ਰਿਜ਼ਲਟ ਇਹਦਾ। ਇਹ ਹੈ ਜੀ ਇਹਦਾ ਕਟਿੰਗ ਕਰਨ ਦਾ ਰਿਜ਼ਲਟ, ਜੋ ਵੀ ਬਰਸਾਤ ਦੇ ਨਾਲ ਜਾਂ ਬਰਸਾਤੀ ਮੌਸਮ ਦੇ ਨਾਲ ਪੌਦੇ ਖਰਾਬ ਹੁੰਦੇ ਨੇ। ਇਹ ਦੇਖੋ, ਨਹੀਂ ਤੇ ਆਪਾਂ ਨੂੰ ਪੱਟ ਕੇ ਸੁੱਟਣੇ ਪੈਣਗੇ। ਪੱਟ ਕੇ ਸੁੱਟਣ ਨਹੀਂ ਹੈ, ਸੁੱਟਣ ਦੀ ਬਜਾਏ ਇਹਨਾਂ ਨੂੰ ਇੱਦਾਂ ਕਟਿੰਗ ਕਰ ਦੇਣਾ ਉੱਪਰੋਂ ਆਪਾਂ ਚਾਰ ਪੰਜ ਇੰਚ ਤੋਂ, ਔਰ ਇਹਦੀ ਆਪਾਂ ਪਹਿਲੇ ਨਾਲੋਂ ਵੀ ਭਰਵੀਂ ਫਸਲ ਲਵਾਂਗੇ। ਇਹ ਹੈ ਜੀ ਪੌਦਿਆਂ ਦੀ ਹਾਲਤ, ਤੁਸੀਂ ਦੇਖ ਸਕਦੇ ਹੋ ਜੋ ਪਹਿਲੇ ਕਟਿੰਗ ਕੀਤੇ ਹੋਏ ਆ, ਤੁਹਾਡੇ ਸਾਹਮਣੇ ਰਿਜ਼ਲਟ ਇਹਦਾ। ਇੱਕ ਇੱਕ ਪੌਦੇ ਨੂੰ ਜਿੱਥੋਂ ਕਟਿੰਗ ਕੀਤੀ ਆ। ਆਹ ਕੁਝ ਭਿੰਡੀਆਂ ਮੈਂ ਲੇਟ ਲਾਈਆਂ ਸੀ। ਇਹ ਮੈਂ ਗਮਲੇ ਦੇ ਵਿੱਚ ਇੱਕ ਡੱਬਾ ਲੈ ਕੇ ਪਲਾਸਟਿਕ ਦਾ, ਉਹਦੇ ਵਿੱਚ ਮਿੱਟੀ ਪਾ ਕੇ ਪਨੀਰੀ ਬੀਜ ਲਈ ਸੀ ਪਹਿਲੇ। ਜਦੋਂ ਚਾਰ ਪੰਜ ਇੰਚ ਪੌਦੇ ਹੋ ਗਏ ਤੇ ਫਿਰ ਬਾਹਰ ਇੱਦਾਂ Kitchen Garden ਦੀ ਕਿਆਰੀ ਦੇ ਵਿੱਚ ਲਗਾ ਦਿੱਤੇ ਸੀ।
ਇਹ ਦੇਖੋ, ਫਲ ਪਿਆ ਹੋਇਆ ਪੂਰਾ। ਇਹ ਭਿੰਡੀਆਂ ਹੁਣ ਤੋੜਨ ਵਾਲੀਆਂ ਹੋਈਆਂ ਇਹਦੀਆਂ। ਇਹ ਇੱਕ ਕਿਆਰੀ ਆ ਜੋ ਲੇਟ ਲਗਾਈ ਸੀ ਔਰ ਪਨੀਰੀ ਪੈਦਾ ਕਰਕੇ ਲਗਾਈ ਸੀ, ਡਾਇਰੈਕਟ ਨਹੀਂ ਲਗਾਈ। ਉਹ ਵੀ ਦੇਖੋ, ਬਹੁਤ ਵਧੀਆ ਫਲ ਪੈ ਰਿਹਾ। ਦੇਖ ਸਕਦੇ, ਫਲ ਤੋੜਨ ਵਾਲਾ ਹੋਇਆ। ਇਹਨੂੰ ਆਪਾਂ ਹੁਣ ਤੋੜ ਲਵਾਂਗੇ, ਕਿਉਂਕਿ ਬਹੁਤ ਜ਼ਿਆਦਾ ਵੱਡੀਆਂ ਭਿੰਡੀਆਂ ਜੇ ਹੋ ਜਾਣ ਤੇ ਪੱਕ ਜਾਂਦੀਆਂ ਜਲਦੀ। ਸੋ ਇਸ ਲਈ ਆਹ ਦੇਖੋ, ਕੂਲਾ ਫਲ ਇੱਦਾਂ ਇਸ ਸਾਈਜ਼ ਦਾ ਆਪਾਂ ਤੋੜ ਕੇ ਰੱਖ ਲੈਣਾ। ਬਹੁਤੀਆਂ ਵੱਡੀਆਂ ਨਹੀਂ ਹੋਣ ਦੇਣੀਆਂ, ਕਿਉਂਕਿ ਬਹੁਤੀਆਂ ਵੱਡੀਆਂ ਹੋ ਜਾਣ ਤੇ ਪੱਕ ਜਾਂਦੀਆਂ ਜਲਦੀ। ਇਹਨੂੰ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਡੇਲੀ ਤੋੜਨੀਆਂ ਪੈਂਦੀਆਂ। ਆਹ ਦੇਖੋ, ਜੋ ਛੋਟਾ ਹੀ ਫਲ ਉਹ ਰਹਿਣ ਦਿੱਤਾ। ਇਹ ਚੌਵੀ ਜਾਂ ਛੱਤੀ ਘੰਟਿਆਂ ਦੇ ਵਿੱਚ ਫਿਰ ਇਹ ਤਿਆਰ ਹੋ ਜਾਣਾ ਤੋੜਨ ਵਾਲਾ। ਇਹ ਦੇਖੋ, ਇਹ ਛੋਟੀਆਂ ਭਿੰਡੀਆਂ ਜੋ ਇਹ ਨਹੀਂ ਤੋੜੀਆਂ ਗਈਆਂ, ਇਹ ਰਹਿਣ ਦਿੱਤੀਆਂ, ਕਿਉਂਕਿ ਇਹ ਕੁਝ ਘੰਟਿਆਂ ਬਾਅਦ ਹੀ ਇਹ ਫਿਰ ਇਹ ਤੋੜਨ ਯੋਗ ਹੋ ਜਾਣੀਆਂ। ਇਹ ਤੁਹਾਨੂੰ ਦੱਸਿਆ ਜੀ, ਬਰਸਾਤ ਦੇ ਮੌਸਮ ਵਿੱਚ ਬਿਨਾਂ ਕੋਈ ਖਰਚ ਕੀਤੇ ਭਿੰਡੀਆਂ ਦੇ ਪੌਦੇ ਖਰਾਬ ਹੋਣ ਤੋਂ ਬਚਾਉਣ ਅਤੇ ਪਹਿਲਾਂ ਨਾਲੋਂ ਵੀ ਵੱਧ ਪੈਦਾਵਾਰ ਲੈਣ ਦਾ ਆਸਾਨ ਤਰੀਕਾ। ਸੋ ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।